ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ Udaari Videshan Nu ਤੇ ਅੱਜ ਆਪਾਂ ਜਿਹੜੀ ਗੱਲ ਕਰਨੀ ਹੈ, ਪੰਜਾਬੀਆਂ ਦੀ ਫੇਵਰੇਟ ਡੈਸਟੀਨੇਸ਼ਨ ਹੈ canada. ਪਰ ਪਿਛਲੇ ਕੁਝ ਸਮੇਂ ਤੋਂ canada ਵੀਜ਼ਾਸ ਵੀ ਨਹੀਂ ਦੇ ਰਿਹਾ ਔਰ ਲੋਕਾਂ ਦਾ ਵੀ ਇੰਟਰਸਟ ਘਟ ਰਿਹਾ ਹੈ। ਕਈਆਂ ਨੂੰ ਇਸ ਤਰ੍ਹਾਂ ਲੱਗਦਾ ਕਿ ਉੱਥੇ ਜਾ ਕੇ ਸਾਨੂੰ ਕੰਮ ਨਹੀਂ ਮਿਲਣਾ, ਕਈਆਂ ਨੂੰ ਐਵੇਂ ਲੱਗਦਾ ਕਿ ਉੱਥੇ ਰਸ਼ ਬਹੁਤ ਹੋ ਗਿਆ, ਰਹਿਣ ਦੇ ਵਿੱਚ ਬੜੀਆਂ ਦਿੱਕਤਾਂ ਆ ਰਹੀਆਂ, ਅਕਮੋਡੇਸ਼ਨ ਨਹੀਂ ਮਿਲਣੀ, ਬਹੁਤ ਮਹਿੰਗੀ ਹੋ ਚੁੱਕੀ ਹੈ ਔਰ ਪੜ੍ਹਾਈ ਤੋਂ ਬਾਅਦ ਸਕੋਪ ਵੀ ਕੋਈ ਬਹੁਤਾ ਵਧੀਆ ਨਹੀਂ ਰਿਹਾ। ਪਰ ਅੱਜ ਦੇ ਟਾਈਮ ਦੇ ਵਿੱਚ ਕੀ ਮਾਹੌਲ ਹੈ, ਸਥਿਤੀ ਜਿਹੜੀ ਚੇਂਜ ਹੋਈ ਹੈ ਕਿਸ ਤਰ੍ਹਾਂ ਦੀ ਹੈ, ਕਿਵੇਂ ਤੁਸੀਂ visa ਲੈ ਸਕਦੇ ਹੋ, ਕਿਹੜੇ ਇਨਟੇਕ ਦੇ ਲਈ ਅਪਲਾਈ ਕੀਤਾ ਜਾ ਸਕਦਾ ਔਰ ਕਿਹੜੇ-ਕਿਹੜੇ ਸਟੂਡੈਂਟ ਨੂੰ ਜਾਣ ਦਾ ਇਸ ਟਾਈਮ ਬੈਨੀਫਿਟ ਹੈਗਾ, ਉਸ ਬਾਰੇ ਗੱਲ ਕਰਾਂਗੇ। ਸਾਡੇ ਨਾਲ ਸਾਰੇ ਸਵਾਲਾਂ ਦੇ ਜਵਾਬ ਦੇਣ ਲਈ ਕ੍ਰੀਏਟਿਵ ਫਿਊਚਰ ਕਾਉਂਸਲੈਂਜਾ ਤੋਂ ਗੁਰਪ੍ਰੀਤ ਕੌਰ ਬਾਠ ਜੀ ਨੇ। ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, thank you.
ਸਭ ਤੋਂ ਪਹਿਲਾਂ ਮੈਮ, ਆਲ ਓਵਰ ਸਿਨੈਰੀਓ ਦੀ ਜੇ ਗੱਲ ਕਰੀਏ, canada ਦਾ ਵਿੱਚ ਇਸ ਟਾਈਮ ਕਿਸ ਤਰ੍ਹਾਂ ਦਾ ਚੱਲ ਰਿਹਾ?
ਜੇ ਮੈਂ canada ਦੀ ਗੱਲ ਕਰਾਂ ਤੇ canada ਦੇ ਵਿੱਚ ਇਸ ਟਾਈਮ ਜਿਹੜਾ ਬੱਚਿਆਂ ਦੇ ਇੱਕ ਅੰਦਰ ਸੀਗਾ ਕਿ ਜਿਹੜਾ ਮੈਂ ਲਾਸਟ ਵੀ ਗੱਲ ਕੀਤੀ ਸੀ ਕਿ ਕੋਰਸਿਸ PW ਦੇ ਵਿੱਚੋਂ ਬਾਹਰ ਕੱਢ ਦਿੱਤੇ ਗਏ ਆ, ਉਹ ਕੋਰਸਿਸ ਦੁਬਾਰਾ ਐਡ ਡਾਊਨ ਕਰ ਲਏ ਆ ਤੇ ਜਿਹੜੇ ਐਡ ਡਾਊਨ ਕੀਤੇ ਸੀ ਉਹ ਤਾਂ ਕੋਰਸਿਸ ਹੈਗੇ ਹੀ ਹੈਗੇ ਆ। ਜਿਹੜੇ ਬੱਚੇ ਲੰਬੇ ਸਮੇਂ ਤੋਂ ਆਫਰ ਲੈਟਰ ਮੰਗਾ ਕੇ ਬੈਠੇ ਸੀਗੇ, ਜਿਹੜੇ ਅਪਲਾਈ ਨਹੀਂ ਕਰ ਰਹੇ ਸੀਗੇ ਕਿ ਮੇਰਾ ਤਾਂ course post study work permit ਦੇ ਵਿੱਚ ਆਉਣਾ ਹੀ ਨਹੀਂ ਹੈ ਜਾਂ ਮੈਂ ਕੱਲ੍ਹ ਦੇ ਦਿਨ ਕੀ ਕਰੂੰਗਾ, ਉਹਦੇ 'ਤੇ ਹੁਣ ਬੱਚਿਆਂ ਨੂੰ ਕੋਈ ਵੀ ਵਰੀ ਕਰਨ ਦੀ ਜ਼ਰੂਰਤ ਨਹੀਂ ਹੈ ਤੇ ਇਸ ਟਾਈਮ ਬੱਚੇ ਉਹ ਅਪਲਾਈ ਕਰਕੇ ਜਾ ਸਕਦੇ ਨੇ। 178 ਸਮਥਿੰਗ ਕੋਰਸ ਸੀਗੇ ਮੇਬੀ, ਜੇ ਮੈਂ ਗਲਤ ਨਾ ਹੋਵਾਂ ਤਾਂ, ਪ੍ਰੋਪਰ ਕਾਊਂਟਿੰਗ ਨਹੀਂ ਮੈਨੂੰ ਧਿਆਨ ਦੇ ਵਿੱਚ, ਤੇ ਬਾਕੀ ਜਿਹੜੇ ਐਡ ਕੋਰਸ ਕੀਤੇ ਸੀਗੇ ਉਹ ਅਲੱਗ ਸੀਗੇ। ਤੇ ਹੁਣ ਤੁਸੀਂ ਲਗਾਓ ਕਿ ਕਿੰਨੇ ਸਾਰੇ ਕੋਰਸਸ ਨੇ ਜਿਹੜੇ ਇਹਦੇ ਵਿੱਚ ਐਡ ਕਰ ਲਏ ਗਏ ਨੇ Work permit ਦੇ ਵਿੱਚ, ਪੋਸਟ ਸਟੱਡੀ ਜਿਹੜਾ ਸਾਡਾ ਹੋਊਗਾ। ਤੇ ਜੇ ਹੋਰ ਜਿਹੜਾ ਬੱਚਾ ਕੋਈ ਇਨਕੁਆਰੀ ਚਾਹੁੰਦਾ ਹੈ ਕਿਸੇ ਵੀ ਤਰ੍ਹਾਂ ਦੀ, ਸਾਡੇ ਕੋਲ canada ਦੀ ਜਿਹੜੀ ਇਨਕੁਆਰੀ ਆ ਰਹੀ ਆ, ਉਹ ਬੱਚੇ ਦੀ ਇਹ ਇਨਕੁਆਰੀ ਆ ਕਿ ਮੈਮ ਜਿਹੜਾ GIC ਹੈ ਉਹ ਫੇਰ ਵੱਧ ਗਿਆ, GIC ਵੱਧ ਗਿਆ, ਤੁਸੀਂ without GIC ਵੀ ਅਪਲਾਈ ਕਰਨਾ ਚਾਹੁੰਦੇ ਹੋ, ਉਹਦੇ 'ਚ ਵੀ ਅਸੀਂ ਤੁਹਾਡੀ ਹੈਲਪ ਕਰਾਂਗੇ, ਪਰ ਵਿਦਆਊਟ ਬੈਂਕਿੰਗ ਨਹੀਂ ਅਸੀਂ ਅਪਲਾਈ ਕਰ ਸਕਦੇ। ਬੈਂਕਿੰਗ ਤੁਹਾਨੂੰ ਮੈਨੇਜ ਕਰਨੀ ਪਊਗੀ ਜਾਂ ਤਾਂ ਤੁਹਾਨੂੰ ਫਾਈਨਾਂਸਰ ਦੀ ਹੈਲਪ ਲੈਣੀ ਪਊਗੀ, ਬਟ without GIC ਕਿਵੇਂ ਅਪਲਾਈ ਕਰਨਾ ਉਹ ਅਸੀਂ ਤੁਹਾਨੂੰ ਗਾਈਡ ਕਰ ਸਕਦੇ ਹਾਂ, ਉਹ ਅਸੀਂ ਜ਼ਰੂਰ ਤੁਹਾਨੂੰ ਗਾਈਡ ਕਰਾਂਗੇ। ਤੇ ਨਾਲ ਦੀ ਨਾਲ ਕੋਰਸਿਸ ਦੀ ਚੁਆਇਸ ਜਿਹੜੀ ਆ, ਲੋਕੇਸ਼ਨ, ਪ੍ਰੋਵਿੰਸ ਕਿਹੜਾ ਆਪਾਂ ਚੁਣਨਾ, ਉਹਨਾਂ ਚੀਜ਼ਾਂ ਦਾ ਧਿਆਨ ਰੱਖਣ ਦੀ ਬਹੁਤ ਜ਼ਰੂਰਤ ਹੈ। ਇਸ ਕਰਕੇ ਜਿਹੜਾ ਇਸ ਟਾਈਮ canada ਦਾ ਸਿਨੈਰੀਓ ਆ, ਜੋ ਵੀ canada ਨੂੰ ਲੈ ਕੇ ਗੱਲ ਕੀਤੀ ਜਾ ਰਹੀ ਆ, ਉਹ ਉੱਥੇ ਜਾ ਕੇ ਮੈਨੂੰ ਕੰਮ ਮਿਲੂਗਾ ਕਿ ਨਹੀਂ ਮਿਲੂਗਾ, ਉਹਦੇ ਉੱਤੇ ਵੀ ਮੇਜਰ ਜਿਹੜੀ ਹੈ ਇਹ ਗੱਲ ਹੋ ਰਹੀ ਆ। canada ਦੇ ਵਿੱਚ ਕੰਮ ਦੀ ਕੋਈ ਵੀ ਕਿੱਲਤ ਨਹੀਂ ਹੈ, ਬਟ ਤੁਹਾਡੇ ਕੋਲ ਸਕਿੱਲਸ ਹੋਣੇ ਚਾਹੀਦੇ ਨੇ। ਤੁਸੀਂ ਕੀ ਸਿੱਖ ਕੇ ਜਾ ਰਹੇ ਹੋ, ਤੁਸੀਂ ਕਿਸੇ ਵੀ ਫੀਲਡ ਦੇ ਵਿੱਚ ਆਪਣੀ ਸਕਿੱਲਸ ਜਿਹੜੇ ਆ ਉਹ ਕਰਕੇ ਜਾਓ, ਸਿੱਖ ਕੇ ਜਾਓ, ਤਾਂ ਕਿ ਤੁਹਾਨੂੰ ਜੋਬ ਮਿਲਣਾ ਉੱਥੇ ਈਜ਼ੀ ਹੋਵੇ। ਤੇ ਜਿਹੜੀ ਹੁਣ ਆਪਾਂ ਗੱਲ ਕਰੀਏ, ਮੇਰੇ ਕੋਲ ਵੀ ਕੋਈ ਵਰਕਰ ਆਊਗਾ ਤਾਂ ਮੈਂ ਵੀ ਉਹੀ ਵਰਕਰ ਨੂੰ ਨਾਲ ਕਰਦੀ ਹਾਂ ਕਿ ਜਿਹੜਾ ਵਰਕਰ ਜਿਹੜੇ ਵਰਕਰ ਕੋਲ ਐਕਸਪੀਰੀਅੰਸ ਹੋਵੇ ਜਾਂ ਜਿਹੜੇ ਵਰਕਰ ਨੂੰ ਉਸ ਫੀਲਡ ਦੀ ਨੌਲੇਜ ਹੋਵੇ, ਤਾਂ ਹੀ ਅਸੀਂ ਉਹਨੂੰ ਅੱਗੇ ਜੋਬ ਲਈ ਰੱਖਦੇ ਹਾਂ, ਕਿਉਂਕਿ ਹਰ ਕੋਈ ਵੀ ਬੰਦਾ ਟ੍ਰੇਨਿੰਗ ਇਸ ਟਾਈਮ ਦੇਣ ਲਈ ਨਹੀਂ ਰੈਡੀ ਹੈ। ਇਸ ਕਰਕੇ ਆਪਣੇ ਸਕਿੱਲਸ ਦੇ ਉੱਤੇ ਕੰਮ ਕਰਕੇ ਜਾਓ। ਤੁਹਾਡੇ ਕੋਲ ਅੱਛੇ ਸਕਿੱਲਸ ਹੋਣਗੇ, ਤੁਹਾਨੂੰ ਅੱਛੀ ਜੋਬ ਮਿਲੂਗੀ, ਅੱਛੀ ਜੋਬ ਓਪਰਚੁਨਿਟੀ ਮਿਲੂਗੀ। ਬਾਕੀ ਥੋੜ੍ਹਾ ਜਿਹਾ ਤੁਸੀਂ ਧਿਆਨ ਰੱਖਣਾ ਹੈ, ਕੱਟ ਆਫ ਵੀ ਜਿਹੜਾ canada ਦਾ ਬਹੁਤ ਅੱਛਾ ਗਿਆ ਹੈ। ਬਹੁਤ ਘੱਟ ਜਿਹੜੇ ਪੁਆਇੰਟ ਦੇ ਉੱਤੇ ਉਹਨਾਂ ਨੇ PR ਦੀਆਂ ਜਿਹੜੀਆਂ ਫਾਈਲਾਂ ਉਹ ਚੱਕੀਆਂ ਨੇ। ਇਸ ਕਰਕੇ ਜੇ ਤੁਸੀਂ PR ਲਈ ਜਾਣਾ ਚਾਹੁੰਦੇ ਹੋ ਜਾਂ ਤੁਸੀਂ ਸਟੱਡੀ visa ਲਈ ਜਾਣਾ ਚਾਹੁੰਦੇ ਹੋ, canada ਦੇ ਵਿੱਚ ਅਪਲਾਈ ਕਰਨ ਦਾ ਬਿਲਕੁਲ ਸਹੀ ਤੇ ਰਾਈਟ ਸਮਾਂ ਹੈ।
ਬਿਲਕੁਲ, canada ਦੇ ਵਿੱਚ ਇਸ ਟਾਈਮ ਤੁਸੀਂ ਸਟੱਡੀ visa ਤੇ ਜਾ ਸਕਦੇ ਹੋ, ਚੰਗੇ ਵਧੀਆ ਰਿਜ਼ਲਟ ਆ ਰਹੇ ਆ। ਪਰ ਨਾਲ ਦੀ ਨਾਲ ਮੈਮ, ਜਿਵੇਂ ਤੁਸੀਂ ਹੁਣ ਪ੍ਰੋਵਿੰਸ ਦੀ ਗੱਲ ਕੀਤੀ ਹੈ, ਬਹੁਤ ਵਾਰੀ ਇਸ ਤਰ੍ਹਾਂ ਹੁੰਦਾ ਵੀ ਕਿਸੇ ਪ੍ਰੋਵਿੰਸ ਦੇ ਵਿੱਚ ਰਹਿਣ ਦੇ ਲਈ ਵੀ ਬਹੁਤ ਜ਼ਿਆਦਾ ਖਰਚਾ ਆਉਂਦਾ ਹੋਵੇ ਔਰ ਕੰਮ ਵੀ ਘੱਟ ਹੋਵੇ। ਜਿਵੇਂ ਆਪਾਂ ਕੋਈ ਵੱਡੇ ਸ਼ਹਿਰਾਂ ਦੀ ਗੱਲ ਕਰ ਲਈਏ, ਟੋਰਾਂਟੋ ਦੀ ਜਾਂ ਹੋਰ ਜਿਹੜੇ ਕੁਛ ਫੇਮਸ ਪਲੇਸ ਹੈਗੇ ਆ। ਪਰ ਬਹੁਤ ਸਾਰੇ ਕਹਿੰਦੇ canada ਦੇ ਵਿੱਚ ਇਸ ਤਰ੍ਹਾਂ ਦੇ ਪ੍ਰੋਵਿੰਸ ਨੇ ਜਿੱਥੇ ਜਾ ਕੇ ਤੁਸੀਂ ਵਰਕ ਵੀਜ਼ੇ ਤੱਕ ਵੀ ਜਲਦੀ ਪਹੁੰਚ ਸਕਦੇ ਹੋ ਔਰ ਜਿਹੜਾ ਹੈ ਜਿਹੜਾ ਵੀਜ਼ਾਸ ਵੀ ਜਲਦੀ ਜਿਹੜਾ ਲਿਆ ਜਾ ਸਕਦਾ ਔਰ ਉਸ ਤੋਂ ਬਾਅਦ PR ਤੱਕ ਵੀ ਪਹੁੰਚ ਸਕਦੇ ਹੋ। ਇਸ ਤਰ੍ਹਾਂ ਦੇ ਕਿਹੜੇ ਕਿਹੜੇ ਪ੍ਰੋਵਿੰਸ ਤੁਸੀਂ ਸਟੂਡੈਂਟ ਨੂੰ ਗਾਈਡ ਕਰਨਾ ਚਾਹੋ ਕਿ ਇਹਨਾਂ ਦੇ ਵਿੱਚ ਤੁਸੀਂ ਜਾ ਕੇ visa ਵੀ ਲੈ ਸਕਦੇ ਹੋ ਔਰ ਧਿਆਨ ਦੇ ਨਾਲ ਜਿਹੜਾ ਹੈ ਆਪਣਾ PR ਦੇ ਮੁਕਾਮ ਤੱਕ ਪਹੁੰਚ ਸਕਦੇ ਹੋ ਸੌਖੇ ਤਰੀਕੇ ਨਾਲ?
ਦੇਖੋ ਜੀ, ਅਸੀਂ ਕਿਊਬਿਕ ਨੂੰ ਬਹੁਤ ਜਿਹੜਾ ਹੈ ਲਾਸਟ ਟਾਈਮ ਸਟੂਡੈਂਟ ਵੀ ਗਿਆ, ਅਸੀਂ ਪ੍ਰਮੋਟ ਵੀ ਕਿਊਬਿਕ ਦੇ ਵਿੱਚ ਬਹੁਤ ਬੱਚਾ ਕੀਤਾ ਹੈ। ਬਾਕੀ ਬੱਚੇ ਦੀ ਆਪਣੀ ਚੁਆਇਸ ਹੁੰਦੀ ਆ। ਅਸੀਂ ਕਿਊਬਿਕ ਦੇ ਵਿੱਚ ਮੈਨੀਟੋਬਾ, ਉੱਥੇ ਵੀ ਬੱਚੇ ਨੂੰ ਬਹੁਤ ਜਿਹੜਾ ਗਾਈਡ ਕੀਤਾ ਹੈ। ਸਾਡੇ ਕੋਲ ਹੋਰ ਵੀ ਬੜੇ ਪ੍ਰੋਵਿੰਸ ਨੇ, ਪ੍ਰਿੰਸ ਐਡਵਰਡ ਹੈਗਾ ਸਾਡੇ ਕੋਲ, ਨੋਵਾ ਸਕੋਸ਼ੀਆ ਹੈਗਾ, ਮਤਲਬ ਐਵੇਂ ਅਲੱਗ-ਅਲੱਗ ਪ੍ਰੋਵਿੰਸ ਅਵੇਲੇਬਲ ਨੇ ਜਿਹੜੇ ਪ੍ਰੋਵਿੰਸ ਦੇ ਵਿੱਚ ਤੁਸੀਂ ਅਪਲਾਈ ਕਰਨਾ ਚਾਹੁੰਦੇ ਹੋ। ਸਭ ਤੋਂ ਫਸਟ ਆਫ ਆਲ ਪਤਾ ਇੰਪੋਰਟੈਂਟ ਕੀ ਹੈ? ਤੁਹਾਡੀ ਪ੍ਰੋਫਾਈਲ। ਸਾਡੇ ਲਈ ਤੁਹਾਡੀ ਪ੍ਰੋਫਾਈਲ ਕਿਸ ਲੈਵਲ ਦੀ ਹੈ, ਕਿਸ ਲੈਵਲ 'ਤੇ ਅਸੀਂ ਉਸ ਪ੍ਰੋਫਾਈਲ ਨੂੰ ਜਿਹੜਾ ਜੱਜ ਕਰਕੇ ਦੱਸਦੇ ਹਾਂ ਕਿ ਕਿਹੜੇ ਪ੍ਰੋਵਿੰਸ ਦੇ ਵਿੱਚ ਜਾਣ ਤੋਂ ਤੁਹਾਨੂੰ ਬੈਨੀਫਿਟ ਹੋ ਸਕਦਾ ਹੈ, ਤੁਹਾਨੂੰ ਜੋਬ ਓਪਰਚੁਨਿਟੀ ਜ਼ਿਆਦਾ ਮਿਲ ਸਕਦੀ ਹੈ। ਔਰ ਟਰਾਈ ਕਰੋ ਕਿ ਤੁਸੀਂ ਥੋੜ੍ਹਾ ਜਿਹਾ ਪ੍ਰੋਵਿੰਸ ਜਿਹੜਾ ਚੁਣਨਾ ਹੈ, ਉੱਥੇ ਕਰਾਊਡੀ ਪ੍ਰੋਵਿੰਸ ਨਾ ਚੁਣੋ, ਜਿਵੇਂ ਵੈਨਕੂਵਰ ਹੋ ਗਿਆ, ਟੋਰਾਂਟੋ ਹੋ ਗਿਆ, ਸਰੀ ਹੋ ਗਿਆ, ਕਰਾਊਡੀ ਏਰੀਆ ਹੋ ਚੁੱਕੇ ਨੇ। ਇੱਥੇ ਜੋਬ ਦੀਆਂ ਪ੍ਰੋਬਲਮਸ ਜਿਹੜੀਆਂ ਫੇਸ ਕਰ ਰਹੇ ਆ ਸਟੂਡੈਂਟ। ਮੈਂ ਇਸ ਚੀਜ਼ ਨੂੰ ਨਗਲੈਕਟ ਨਹੀਂ ਕਰਦੀ, ਕਿਉਂਕਿ ਉੱਥੇ ਜੇ ਆਪਾਂ ਕਰਾਊਡੀ ਏਰੀਏ 'ਚ ਜਾਵਾਂਗੇ ਤਾਂ ਕੰਪੀਟੀਸ਼ਨ ਤੁਹਾਨੂੰ ਜ਼ਿਆਦਾ ਹੀ ਜਿਹੜਾ ਉਹ ਹੋਊਗਾ। ਜੇ ਆਪਾਂ ਨੋਰਮਲ ਸਿਟੀ ਦੇ ਵਿੱਚ ਜਾ ਕੇ ਉੱਥੇ ਹੋ ਸਕਦਾ ਤੁਹਾਨੂੰ ਜਿਹੜਾ ਹੈ ਸੈਲਰੀ ਸਕੇਲ ਉਹ ਨਾ ਮਿਲੇ, ਬਟ ਤੁਹਾਨੂੰ ਜਿਹੜੀ ਆ ਕੰਮ ਦੀ ਕਿੱਲਤ ਨਹੀਂ ਆਊਗੀ, ਕੰਮ ਮਿਲ ਜੂਗਾ, ਕੰਮ ਈਜ਼ੀ ਵੀ ਹੋਊਗਾ ਕਰਨਾ ਉੱਥੇ ਤੁਹਾਡੇ ਲਈ ਔਰ ਕੱਲ੍ਹ ਦੇ ਦਿਨ ਤੁਹਾਨੂੰ PR work permit ਲੈਣ ਦੇ ਵਿੱਚ ਵੀ ਪ੍ਰੋਬਲਮ ਨਹੀਂ ਆਊਗੀ। ਇਸ ਕਰਕੇ ਜਿਹੜੇ ਕੈਂਡੀਡੇਟਾਂ ਦੇ ਰਿਫਿਊਜ਼ ਵੀ ਨੇ canada ਤੋਂ ਪਹਿਲਾਂ, ਉਹ ਵੀ ਸਾਨੂੰ ਇੱਕ ਵਾਰ ਕੰਟੈਕਟ ਜ਼ਰੂਰ ਕਰਨ। ਰਿਫਿਊਜ਼ਲ ਦੇ ਕੀ ਰੀਜ਼ਨ ਨੇ, ਕੀ ਕਾਰਨ ਨੇ, ਉਹ ਅਸੀਂ ਜਾਣਨ ਤੋਂ ਬਾਅਦ ਤੁਹਾਨੂੰ ਗਾਈਡ ਕਰਾਂਗੇ ਕਿ ਰਿਫਿਊਜ਼ਲ ਦੇ ਜਿਹੜੇ ਰੀਜ਼ਨਸ ਨੇ, ਕਾਰਨ ਨੇ, ਉਹ ਅਸੀਂ ਕਲੀਅਰ ਕਰਕੇ ਕਿ ਮੁੜ ਦੁਬਾਰਾ visa ਲੈ ਸਕਦੇ ਹਾਂ ਕਿ ਨਹੀਂ ਲੈ ਸਕਦੇ, ਉਹਦੇ ਉੱਤੇ ਪ੍ਰੋਪਰ ਤਰੀਕੇ ਨਾਲ ਅਸੀਂ ਤੁਹਾਨੂੰ ਗਾਈਡ ਕਰਾਂਗੇ। ਔਰ ਜੇ ਤੁਹਾਡੇ 5.5 ਆ ਜਾਂ ਤੁਸੀਂ PTE ਕੀਤੀ ਹੋਈ ਆ, ਤੁਸੀਂ ਸਾਡੇ ਕੋਲ ਆ ਕੇ ਇੱਕ ਵਾਰ ਆਪਣੀ ਅਸੈਸਮੈਂਟ ਲੈ ਸਕਦੇ ਹੋ। ਅਸੀਂ ਤੁਹਾਨੂੰ ਗਾਈਡ ਕਰਾਂਗੇ ਕਿ ਤੁਸੀਂ ਕਿਵੇਂ ਅਪਲਾਈ ਕਰਕੇ ਕਿਵੇਂ ਜਾ ਸਕਦੇ ਹੋ। ਔਰ ਬਾਕੀ canada ਨੂੰ ਲੈ ਕੇ ਜਿਹੜੀਆਂ ਨਿਊਜ਼ ਨੇ ਕਿ PR ਨਹੀਂ ਹੋਣੀ, Work permit ਨਹੀਂ ਹੋਣਾ, ਉਹ ਜੇ ਦੇਖਿਆ ਜਾਵੇ ਤੇ ਫਿਰ canada ਮੁੜ ਆਪਣੇ ਉਹਨਾਂ ਹੀ ਜਿਹੜੇ ਉਹਨਾਂ ਦਾ ਸਿਸਟਮ ਸੀ, ਉਹਨੂੰ ਦੁਬਾਰਾ ਫੋਲੋ ਕਰ ਰਿਹਾ ਹੈ, ਉਸੇ ਸਿਸਟਮ ਦੇ ਵਿੱਚ ਫਾਈਲਸ ਨੂੰ ਜਿਹੜੀਆਂ ਉਹ ਲੈ ਰਿਹਾ। ਇਸ ਕਰਕੇ ਘਬਰਾਉਣ ਦੀ ਜ਼ਰੂਰਤ ਨਹੀਂ ਹੈ। ਜੇ canada ਨੇ PR ਨਹੀਂ ਦੇਣੀ ਹੁੰਦੀ ਤਾਂ ਉਹ ਸਿਸਟਮ ਨੂੰ ਜਿਹੜਾ ਹੈ ਉਹ ਬਦਲਦਾ ਨਾ, ਜਿਹੜਾ ਸਿਸਟਮ ਉਹਨਾਂ ਨੇ ਲਗਾ ਦਿੱਤਾ ਸੀਗਾ ਕਿ ਉਸ ਹਿਸਾਬ ਨਾਲ ਤਾਂ ਕੋਈ ਬੱਚਾ ਅਪਲਾਈ ਕਰਕੇ ਹੀ ਨਹੀਂ ਜਾ ਸਕਦਾ ਸੀ। ਕਾਫੀ ਜਿਹੜੀਆਂ ਚੀਜ਼ਾਂ ਹੈ ਬੱਚਿਆਂ ਦੇ ਜਿਹੜੀਆਂ ਬੈਨੀਫਿਟ ਵਾਲੀਆਂ ਹੋਈਆਂ ਨੇ, ਕਾਫੀ ਉਹਨਾਂ ਨੇ ਰਿਲੈਕਸ ਛੱਡਿਆ ਹੈ ਜਿਹਦੇ ਵਿੱਚ ਤੁਸੀਂ ਫਾਈਲ ਪੁੱਟ ਔਨ ਕਰ ਰਹੇ ਹੋ ਸਿਸਟਮ ਨੂੰ ਅਤੇ ਉਹਦੇ ਵਿੱਚ ਤੁਸੀਂ ਅਪਲਾਈ ਕਰਕੇ ਈਜ਼ੀਲੀ ਜਾ ਸਕਦੇ ਹੋ। ਯੂਨੀਵਰਸਿਟੀ, ਕਾਲਜ ਜਿਹੜਾ ਦਿਮਾਗ ਦੇ ਵਿੱਚ ਸਾਡੇ ਰਹਿੰਦਾ ਹੈ, ਉਹ ਥੋੜ੍ਹਾ ਜਿਹਾ ਸਾਨੂੰ ਚੀਜ਼ਾਂ ਨੂੰ ਸਮਝਣ ਦੀ ਜ਼ਰੂਰਤ ਹੈ ਕਿ ਯੂਨੀਵਰਸਿਟੀ 'ਚ ਜਾਵਾਂ ਕਿ ਕਾਲਜ 'ਚ ਜਾਵਾਂ। ਉਹ ਤੁਸੀਂ ਆਪਣੇ ਬਜਟ ਦੇ ਅਕੋਰਡਿੰਗਲੀ ਚੁਣ ਲਓ। ਇਹ ਨਹੀਂ ਕਿ ਤੁਸੀਂ ਕਾਲਜ ਦੇ ਵਿੱਚ ਜਾਣਾ ਹੈ, ਪ੍ਰਾਈਵੇਟ ਕਾਲਜ ਦੇ ਵਿੱਚ ਚਲੇ ਗਏ, ਤੁਹਾਨੂੰ ਕੱਲ੍ਹ ਦੇ ਦਿਨ Work permit ਹੀ ਨਹੀਂ ਮਿਲੂਗਾ, PR ਹੀ ਨਹੀਂ ਮਿਲੂਗੀ, ਅਜਿਹਾ ਕੁਛ ਨਹੀਂ ਹੈ। ਬਟ ਤੁਹਾਡੇ ਬਜਟ ਦੇ ਅਕੋਰਡਿੰਗਲੀ ਆ। ਅਸੀਂ ਤਾਂ ਤੁਹਾਨੂੰ ਡਿਜ਼ਾਈਨ ਕਰਕੇ 50 ਲੱਖ 'ਚ ਵੀ canada ਭੇਜ ਸਕਦੇ ਹਾਂ ਔਰ ਤੁਸੀਂ ਸਾਡੇ ਕੋਲ ਆਉਂਗੇ, ਅਸੀਂ 5 ਤੋਂ 7 ਲੱਖ 'ਚ ਵੀ ਤੁਹਾਨੂੰ ਫੀਸ ਦੇ ਵਿੱਚ ਵੀ ਕਾਲਜਿਸ ਵਿੱਚ ਭੇਜ ਸਕਦੇ ਹਾਂ। ਆਪਣਾ ਬਜਟ ਦੇ ਅਕੋਰਡਿੰਗਲੀ ਤੁਸੀਂ ਦੇਖਣਾ ਹੈ ਕਿ ਤੁਸੀਂ ਕਿੱਥੇ ਅਪਲਾਈ ਕਰਕੇ ਜਾ ਸਕਦੇ ਹੋ। ਜਿੱਥੇ ਜਿੰਨਾ ਤੁਹਾਡਾ ਬਜਟ ਹੈ, ਉਸ ਹਿਸਾਬ ਨਾਲ ਅਪਲਾਈ ਕਰਿਓ। ਇਹ ਜਿਹੜੀ ਤੁਸੀਂ ਇੱਕ ਸਿਨੈਰੀਓ ਮਾਇੰਡ ਦੇ ਵਿੱਚ ਕ੍ਰੀਏਟ ਕਰ ਲਿਆ ਕਿ ਯੂਨੀਵਰਸਿਟੀ ਵਾਲੇ ਬੱਚੇ ਨੂੰ ਹੀ ਕੱਲ੍ਹ ਨੂੰ ਉੱਥੇ Work permit ਮਿਲੂਗਾ, PR ਮਿਲੂਗੀ, ਜਾਂ ਜ਼ਿਆਦਾ ਫੀਸ ਭਰ ਕੇ ਮੈਂ ਕੋਈ ਅੱਛਾ ਕੋਰਸ ਕਰ ਰਿਹਾ, ਉਹ ਸੇਮ ਕੋਰਸ ਤੁਹਾਡਾ ਘੱਟ ਬਜਟ ਦੇ ਵਿੱਚ ਕਾਲਜ ਦੇ ਵਿੱਚ ਹੋ ਵੀ ਸਕਦਾ। ਇਸ ਕਰਕੇ ਯੂਨੀਵਰਸਿਟੀ ਦੇ ਵਿੱਚ ਉਹੀ ਕੋਰਸ ਕਰਨਾ ਜਾਂ ਇਸੇ ਯੂਨੀਵਰਸਿਟੀ 'ਚ ਪੜ੍ਹਨਾ, ਉਹ ਜ਼ਰੂਰੀ ਨਹੀਂ ਹੈ। ਉਸ ਚੀਜ਼ ਨੂੰ ਮੈਂ ਕਹੂੰਗੀ ਕਿ ਤੁਸੀਂ ਆਪਣੇ ਬਜਟ ਤੋਂ ਨਾ ਬਾਹਰ ਜਾਓ। ਜਿਵੇਂ ਵੀ ਤੁਹਾਨੂੰ ਜਿਹੜਾ ਸੇਮ ਕੋਰਸ ਤੁਹਾਨੂੰ ਕਾਲਜ ਦੇ ਵਿੱਚ ਸਸਤਾ ਮਿਲ ਰਿਹਾ, ਤੁਸੀਂ ਉਹ ਕੋਰਸ ਸੇਮ ਕਾਲਜ ਦੇ ਵਿੱਚ ਕਰ ਲਓ, ਉਹਦੇ ਵਿੱਚ ਕੋਈ ਪ੍ਰੋਬਲਮ ਨਹੀਂ ਆਊਗੀ। ਆਫਟਰ ਸਟੱਡੀ ਵੀ ਅਸੀਂ ਤੁਹਾਨੂੰ ਗਾਈਡੈਂਸ ਦੇਣ ਲਈ, ਅਸੀਂ ਤੁਹਾਨੂੰ ਕਾਉਂਸਲਿੰਗ ਕਰਨ ਦੇ ਲਈ, ਅਸੀਂ ਤੁਹਾਨੂੰ ਅੱਗੇ ਰਸਤਾ ਦਿਖਾਉਣ ਦੇ ਲਈ ਬੈਠੇ ਹਾਂ। ਜਿਵੇਂ ਕਿ ਕ੍ਰੀਏਟਿਵ ਫਿਊਚਰ ਕੌਂਸਲ ਬਹੁਤ ਟਾਈਮ, ਲੰਬੇ ਸਮੇਂ ਤੋਂ ਅਸੀਂ ਸਰਵਿਸਿਜ਼ ਜਿਹੜੀਆਂ ਪ੍ਰੋਵਾਈਡ ਕਰ ਰਹੇ ਹਾਂ। ਲੱਖਾਂ ਦੀ ਤਾਦਾਦ 'ਚ ਸਾਡਾ ਸਟੂਡੈਂਟ ਜਿਹੜਾ ਉਹ ਬਾਹਰ ਜਾ ਚੁੱਕਿਆ ਅਤੇ ਅੱਜ ਵੀ ਉਹ ਸਟੂਡੈਂਟ ਫੋਨ ਕਰਦਾ ਅਤੇ ਫੋਨ ਕਾਲ ਦੇ ਉੱਤੇ ਉਹਨੂੰ ਪ੍ਰੋਪਰ ਗਾਈਡੈਂਸ ਦਿੱਤੀ ਜਾਂਦੀ ਹੈ।